ਅੱਜ ਬਹੁਤ ਸਾਰੀਆਂ ਚੀਜ਼ਾਂ ਅਸੀਂ ਸਮੇਂ ਦੇ ਅਗਾਂਹਵਧੂ ਮਾਹੌਲ ਨੂੰ ਦੇਖਦੇ ਹੋਏ ਛੱਡਦੇ ਜਾ ਰਹੇ ਹਾਂ। ਸਾਨੂੰ ਲੱਗਦਾ ਹੈ ਕਿ ਇਹਨਾਂ ਨੂੰ ਨਾਲ ਲੈ ਕੇ ਚੱਲਣਾ ਸ਼ਾਇਦ ਤਰੱਕੀ ਨਹੀਂ ਹੈ। ਅੱਜ ਜਿਸ ਭਾਸ਼ਾ ਵਿੱਚ ਬੋਲੇ ਸ਼ਬਦਾਂ ਨੂੰ ਅਸੀਂ ਚੰਗੀ ਤਰ੍ਹਾਂ ਸਮਝ ਲੈਂਦੇ ਹਾਂ ਜਾਂ ਆਪਣੇ ਦਿਲ ਦੀ ਗੱਲ ਕਹਿਣ ਵਿੱਚ ਕੰਫਰਟੇਬਲ ਮਹਿਸੂਸ ਕਰਦੇ ਹਾਂ, ਉਸੇ ਭਾਸ਼ਾ ਨੂੰ ਬਾਹਰ ਲੋਕਾਂ ਵਿੱਚ ਜਾ ਕੇ ਬੋਲਣ ਵੇਲੇ ਸ਼ਰਮ ਮਹਿਸੂਸ ਕਰਦੇ ਹਾਂ। ਸੋ ਅੱਜ ਅਸੀਂ ਗੱਲ ਕਰਾਂਗੇ ਆਪਣੀ ਮਾਂ ਬੋਲੀ ਪੰਜਾਬੀ ਦੀ, ਜਿਹਨੂੰ ਅਸੀਂ ਪਿੱਛੇ ਛੱਡਦੇ ਜਾ ਰਹੇ ਹਾਂ। ਸਾਹਿਤਕਾਰਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਆਪਣੀ ਭਾਸ਼ਾ ਦਾ ਮੀਡੀਅਮ, ਭਾਵ ਮਾਧਿਅਮ, ਕਿਸੇ ਹੋਰ ਭਾਸ਼ਾ ਨੂੰ ਬਣਾ ਲੈਂਦੇ ਹਾਂ, ਤਾਂ ਫਿਰ ਸਾਡੀ ਆਉਣ ਵਾਲੀ ਪੀੜ੍ਹੀ ਦੀ ਮਾਤ ਭਾਸ਼ਾ ਸਾਡੇ ਵਾਲੀ ਨਹੀਂ ਰਹਿੰਦੀ। ਇਹੀ ਹਾਲ ਹੋ ਰਿਹਾ ਹੈ ਸਾਡਾ, ਤੇ ਅਸੀਂ ਆਪਣੇ ਘਰ ਪਰਿਵਾਰ ਵਿੱਚ ਕਿਤੇ ਨਾ ਕਿਤੇ ਵੱਡਾ ਦਿਖਾਉਣ ਲਈ, ਸੋਸ਼ਲ ਮੀਡੀਆ 'ਤੇ ਆਪਣੇ ਆਪ ਨੂੰ ਵੱਧ ਦਿਖਾਉਣ ਲਈ ਜਾਂ ਸੁਸਾਇਟੀ ਵਿੱਚ ਹਿੰਦੀ ਤੇ ਇੰਗਲਿਸ਼ ਦੀ ਵਰਤੋਂ ਪੰਜਾਬੀ ਨਾਲੋਂ ਵੱਧ ਖੁਸ਼ ਹੋ ਕੇ ਕਰਦੇ ਹਾਂ। ਪਰਿਵਾਰਕ ਤੌਰ 'ਤੇ ਅਸੀਂ ਆਪਣੇ ਆਪ ਨੂੰ ਪੰਜਾਬੀ ਕਹਿੰਦੇ ਹਾਂ ਤੇ ਹੈਰਾਨੀ ਦੀ ਗੱਲ ਇਹ ਵੀ ਹੈ ਕਿ ਸਾਡੇ ਬੱਚੇ ਪੰਜਾਬੀ ਸਿੱਖਣ ਲਈ ਬਾਹਰ ਜਾਂਦੇ ਆ। ਇਹਦਾ ਕਾਰਨ ਇਹ ਹੈ ਕਿ ਅਸੀਂ ਪਰਿਵਾਰਕ ਤੌਰ 'ਤੇ ਆਪਸ 'ਚ ਬੈਠ ਕੇ ਆਪਣੀ ਭਾਸ਼ਾ ਦੇ ਵਿੱਚ ਗੱਲਬਾਤ ਨਹੀਂ ਕਰਦੇ। ਸੋ ਸਿਰਫ ਪੰਜਾਬੀ ਵੱਲ ਧਿਆਨ ਦੇਣ ਦਾ ਭਾਵ ਇਹ ਨਹੀਂ ਹੈਗਾ ਕਿ ਅਸੀਂ ਹੋਰ ਭਾਸ਼ਾਵਾਂ ਨੂੰ ਨਾ ਸਿੱਖੀਏ। ਵਾਧੇ ਲਈ, ਤਰੱਕੀ ਲਈ ਸਾਰੀਆਂ ਭਾਸ਼ਾਵਾਂ ਦਾ ਆਉਣਾ ਬਹੁਤ ਜ਼ਰੂਰੀ ਹੈ, ਪਰ ਆਪਣੀ ਮਾਂ ਬੋਲੀ ਦਾ ਅਸੀਂ ਉਨਾ ਕੁ ਸਤਿਕਾਰ ਤਾਂ ਕਰੀਏ ਜਿੰਨਾ ਸਾਡੀ ਇੰਡੀਆ ਦੀਆਂ ਹੋਰ ਸਟੇਟਸ ਦੇ ਲੋਕ ਕਰਦੇ ਆ। ਉਹ ਆਪਣੀ ਮਾਂ ਬੋਲੀ ਵਿੱਚ ਗੱਲ ਕਰਦੇ ਆ, ਪਰ ਸਾਡੇ ਹੀ ਇਹ ਰਿਵਾਜ ਹੈ ਕਿ ਅਸੀਂ ਆਪਣੀ ਮਾਂ ਬੋਲੀ ਜਾਂ ਆਪਣੀ ਮਾਤ ਭਾਸ਼ਾ ਦੇ ਵਿੱਚ ਗੱਲ ਕਰਨ ਲੱਗਿਆਂ ਸ਼ਰਮ ਮਹਿਸੂਸ ਕਰਦੇ ਹਾਂ। ਬਹੁਤ ਸਾਰੇ ਉੱਚ ਡਿਗਰੀਆਂ ਪ੍ਰਾਪਤ ਅਫਸਰਾਂ ਨੂੰ ਵੀ ਪੰਜਾਬੀ ਬੋਲਣ ਵੇਲੇ ਅਟਕਣਾ ਪੈਂਦਾ ਤੇ ਬਾਹਰੋਂ ਆਏ ਪ੍ਰਵਾਸੀ ਲੋਕ ਸਾਡੇ ਨਾਲੋਂ ਵੀ ਸੋਹਣੀ ਪੰਜਾਬੀ ਬੋਲਦੇ ਆ ਤੇ ਉਹ ਸਿੱਖ ਵੀ ਛੇਤੀ ਲੈਂਦੇ ਆ, ਤੇ ਸਾਨੂੰ ਪਹਿਲਾਂ ਤੋਂ ਹੀ ਆਉਂਦੀ ਆ ਤੇ ਅਸੀਂ ਬੋਲਣਾ ਨਹੀਂ ਚਾਹੁੰਦੇ। ਜੇਕਰ ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨਾ ਚਾਹੁੰਦੇ ਹਾਂ, ਗੁਰੂਆਂ ਤੇ ਸ਼ਹੀਦਾਂ ਸਿੰਘਾਂ ਦਾ ਇਤਿਹਾਸ ਦੱਸਣਾ ਚਾਹੁੰਦੇ ਹਾਂ, ਤਾਂ ਇੰਨੀ ਕੁ ਪੰਜਾਬੀ ਤਾਂ ਉਹਨਾਂ ਨੂੰ ਸਿਖਾਉਣੀ ਪਵੇਗੀ ਕਿ ਉਹ ਆਉਣ ਵਾਲੀ ਨਵੀਂ ਪੀੜ੍ਹੀ ਲਈ ਕੁਛ ਨਾ ਕੁਛ ਬਚਾ ਕੇ ਰੱਖ ਸਕਣ। ਵੈਸੇ ਵੀ ਹੁਣ ਪੰਜਾਬ ਵਿੱਚ ਪੰਜਾਬੀ ਭਾਸ਼ਾ ਨਿਘਾਰ ਵੱਲ ਜਾ ਰਹੀ ਹੈ, ਕਿਉਂਕਿ ਪ੍ਰਾਈਵੇਟ ਸਕੂਲਾਂ ਦਾ ਬੋਲਬਾਲਾ ਹੋਣ ਕਰਕੇ ਪੰਜਾਬੀ ਨੂੰ ਐਜ਼ ਅ ਸਬਜੈਕਟ ਵਰਤਿਆ ਨਹੀਂ ਜਾਂਦਾ ਤੇ ਸੀਨੀਅਰ ਸੈਕੰਡਰੀ ਕਲਾਸਿਸ ਤੋਂ ਬਾਅਦ ਇਸ ਬਾਰੇ ਸੋਚਣਾ ਵੀ ਬੰਦ ਕਰ ਦਿੱਤਾ ਜਾਂਦਾ ਹੈ। ਤੇ ਹੁਣ ਮੇਰਾ ਇਹ ਸਵਾਲ ਹੈ ਕਿ ਜੇਕਰ ਬੱਚੇ ਪੰਜਾਬੀ ਪੜ੍ਹਨਗੇ ਹੀ ਨਹੀਂ, ਤਾਂ ਆਉਣ ਵਾਲੇ ਸਮੇਂ 'ਚ ਅਸੀਂ ਪੰਜਾਬੀ ਅਧਿਆਪਕ ਕਿੱਥੋਂ ਲੱਭਾਂਗੇ?
ਸਭ ਤੋਂ ਵੱਡੀ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਦੂਸਰੇ ਦੇਸ਼ਾਂ ਦੇ ਵਿੱਚ ਵਸੇ ਹੋਏ ਪੰਜਾਬੀ, ਜਿਨ੍ਹਾਂ ਦੇ ਬੱਚੇ ਉੱਥੋਂ ਦੇ ਬੌਰਨ ਨੇ, ਉਹ ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਉਣ 'ਤੇ ਜ਼ੋਰ ਦੇ ਰਹੇ ਨੇ। ਹਾਲਾਂਕਿ ਤੁਸੀਂ ਇਹ ਵੀ ਦੇਖਿਆ ਹੋਏਗਾ ਕਿ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਗੋਰੇ ਗੋਰੀਆਂ ਪੰਜਾਬੀ ਬੋਲਣ 'ਚ ਜਾਂ ਪੰਜਾਬੀ ਸ਼ਬਦ ਕੀਰਤਨ ਕਰਨ ਵਿੱਚ ਮਾਣ ਮਹਿਸੂਸ ਕਰਦੇ ਆ। ਫਿਰ ਅਸੀਂ ਪਿੱਛੇ ਕਿਉਂ ਜਾ ਰਹੇ ਹਾਂ? ਇਹ ਵੀ ਕਿਹਾ ਜਾਂਦਾ ਹੈ ਕਿ ਉਹ ਦੇਸ਼ ਜਾਂ ਰਾਜ ਕਦੇ ਵੀ ਤਰੱਕੀ ਨਹੀਂ ਕਰ ਸਕਣਗੇ ਜਿਹੜੇ ਆਪਣੀ ਵਿਰਾਸਤ ਵਿੱਚ ਮਿਲੀਆਂ ਚੀਜ਼ਾਂ ਨੂੰ ਦਿਖਾਉਣ ਵਿੱਚ ਛੋਟਾ ਮਹਿਸੂਸ ਕਰਦੇ ਨੇ। ਦੁਨੀਆ ਤਰੱਕੀ ਦੇ ਰਾਹ ਵੱਲ ਜਾ ਰਹੀ ਹੈ। ਕੁਝ ਨਵਾਂ ਸਿੱਖਣ ਲਈ ਅੱਗੇ ਹੋਣਾ ਤੇ ਦੂਜਿਆਂ ਨੂੰ ਆਪਣੇ ਬਾਰੇ ਦੱਸਣਾ ਬਹੁਤ ਜ਼ਰੂਰੀ ਹੈ। ਪਰ ਅਸੀਂ ਆਪਣੀ ਭਾਸ਼ਾ ਦਾ ਪ੍ਰਚਾਰ ਤੇ ਪ੍ਰਸਾਰ ਕਰਕੇ ਹਜੇ ਵੀ ਸਿਰਫ ਆਪਣਿਆਂ ਨੂੰ ਹੀ ਸਿਖਾਉਣ 'ਤੇ ਲੱਗੇ ਹੋਏ ਹਾਂ, ਜਦ ਕਿ ਸਮੇਂ ਦੀ ਮੰਗ ਇਹ ਹੈ ਕਿ ਬਾਹਰਲੇ ਲੋਕਾਂ ਨੂੰ ਆਪਣੇ ਬਾਰੇ, ਆਪਣੀ ਭਾਸ਼ਾ ਬਾਰੇ ਦੱਸਿਆ ਜਾਵੇ। ਆਪਣੇ ਪਰਿਵਾਰਾਂ ਵਿੱਚ ਤਾਂ ਇਹ ਚੀਜ਼ਾਂ ਆਪ ਮੁਹਾਰੇ ਹੀ ਆ ਜਾਣੀਆਂ ਚਾਹੀਦੀਆਂ ਸੀ। ਕਈ ਲੋਕ ਬਹੁਤ ਸੋਹਣੀ ਪੰਜਾਬੀ ਬੋਲਦੇ ਆ, ਪਰ ਉਹ ਕਹਿ ਦਿੰਦੇ ਆ, ਸਾਨੂੰ ਆਉਂਦੀ ਆ ਪਰ ਅਸੀਂ ਬੋਲਦੇ ਨਹੀਂ। ਕਿਉਂ ਬਈ? ਜੇ ਤੁਹਾਡੇ ਅੰਦਰ ਇਹ ਗੁਣ ਹੈ, ਤੁਹਾਨੂੰ ਵਧੀਆ ਪੰਜਾਬੀ ਬੋਲਣੀ ਆਉਂਦੀ ਆ, ਤਾਂ ਦੂਜਿਆਂ ਨੂੰ ਸਿਖਾਓ, ਸਮਝਾਓ ਤੇ ਦੱਸੋ ਕਿ ਪੰਜਾਬੀ ਆ ਗਏ। ਪੰਜਾਬੀਆਂ ਦੀ ਇਹ ਖਾਸੀਅਤ ਹੈ ਕਿ ਇਹ ਕਿਸੇ ਵੀ ਚੀਜ਼ ਨੂੰ ਅਡੈਪਟ ਬਹੁਤ ਛੇਤੀ ਕਰਦੇ ਆ। ਇਸੇ ਤਰ੍ਹਾਂ ਅਸੀਂ ਹੋਰ ਭਾਸ਼ਾਵਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲਿਆ, ਪਰ ਇਹ ਸਾਡੀ ਖਾਸੀਅਤ ਜਿਹੜੀ ਆ, ਇਹ ਸਾਡੀ ਮਾਂ ਬੋਲੀ ਲਈ ਖਤਰਾ ਬਣਦੀ ਜਾ ਰਹੀ ਹੈ। ਇਸ ਗੱਲ ਨੂੰ ਪਛਾਣੋ ਕਿ ਪੰਜਾਬੀ ਭਾਸ਼ਾ ਦਾ ਦਾਇਰਾ ਬਹੁਤ ਵੱਡਾ ਹੈ ਤੇ ਸਾਡਾ ਦੁਖਾਂਤ ਇਹ ਹੈ ਕਿ ਅਸੀਂ ਇਸ ਤੋਂ ਪਰੇ ਹੁੰਦੇ ਜਾ ਰਹੇ ਹਾਂ।